ਜੀ, ਆਪਣਾ ਆ ਗਿਆ ਜੇ ਡੋਸਾ।
ਭਰਿਆ ਨਹੀਂ ਗਿਆ, ਮੈਂ ਖਾ ਲਿਆ।
ਪ੍ਰਭ ਕੋਲ ਨਹੀਂ ਰਿਹਾ ਗਿਆ, ਉਹ ਖਾਣ ਲੱਗ ਗਈ। ਦੋਵੇਂ ਬਹਿ ਕੇ ਨਜ਼ਾਰੇ ਲੈਣ ਡਏ।
ਬੜਾ ਹੀ ਹੁੰਦਾ।
ਇਹ ਜਿਮ ਹੀ ਆ ਕਿ ਬਣੀ? ਉਹ ਜੀ, ਮੈਂ ਕਿਹਾ ਮੱਲੀ ਸਾਹਿਬ ਨੂੰ ਸ਼ਾਪਿੰਗ ਕਰਾ ਦਈਏ।
ਠੀਕ ਆ ਕਲਰ ਇਹਨੂੰ ਕੀ ਹੋਇਆ?
ਭਾਜੀ ਕੋਲ ਪਹੁੰਚੇ ਸ਼ਾਪਿੰਗ ਕਰਨ।
ਇੱਕ ਆਹ ਡਿਜ਼ਾਈਨ ਹੈਗਾ, ਇੱਕ ਆ ਚੀਜ਼ ਬੜੀ ਵਧੀਆ ਇਹਦੇ ਵਿੱਚ ਨਹੀਂ ਲੈਣਾ।
ਸਾਰੀ ਇਧਰ ਇੱਕ ਇਹਨੂੰ ਮੂੰਹ ਕਰਿਓ। ਕੀ ਕਿਹਾ ਜੇ? ਕੀ ਕਿਹਾ ਜੇ? ਕੀ ਕਿਹਾ ਜੇ?
ਉਹ ਯਾਰ ਕੋਈ ਕੰਮ ਨਹੀਂ ਉਹ ਕਰਨਾ ਹੁਣ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦੇ? ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਕਰਦੇ ਆ ਤੁਹਾਡਾ ਇੱਕ ਹੋਰ ਨਵੀਂ ਤੇ ਸੋਹਣੀ ਜਿਹੀ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਚੱਲੇ ਆ ਘੁੰਮੀ ਫੇਰੀ ਕਰਨ ਬਟਾਲੇ।
ਘੁੰਮੀ ਫਿਰ।
ਅੱਜ ਰਬਾਬ ਨੂੰ ਨਾਲ ਖੜਦਾ ਵੀ ਚੱਲ ਤੈਨੂੰ ਘੁਮਾ ਫਿਰਾ ਕੇ ਲਿਆਈਏ।
ਆਹੋ,
ਆ ਵੀ ਤਿਆਰ ਹੋ ਗਈ ਨਾਲ।
ਲੈ, ਤੇ ਮੈਂ ਤਾਂ ਜਾਊਂਗੀ।
ਨਾਲ ਹੀ ਜਾਣਾ ਸੀ?
ਆਹੋ, ਮੇਰੇ ਤੋਂ ਬਿਨਾਂ ਥੋੜਾ ਗੱਲ ਬਣਨੀ।
ਅੱਛਾ, ਵੇਖੀ ਜੇ ਤੂੰ ਸਾਈਕਲ ਤੇ ਜਾਣਾ ਸੀ ਇੱਥੇ।
ਅਸਲ ਦੇ ਵਿੱਚ ਨਾ ਅਸੀਂ ਤਾਂ ਚੱਲੇ ਆ ਕਿ ਰਬਾਬ ਦੀ ਨਾ ਥੋੜੀ ਜਿਹੀ ਆਈਜ਼ ਠੀਕ ਨਹੀਂ ਹੈਗੀ ਤੇ ਉਹਦੀ ਮੈਡੀਸਿਨ ਲੈਣ ਚੱਲੇ ਆ। ਕਿ ਚਲੋ
ਅੱਖਾਂ 'ਚ ਪਾਣੀ ਜਾਂਦਾ, ਉਹਦੇ ਵਿਖਾ ਕੇ ਲਿਆਉਂਦੇ ਆ ਬਟਾਲਿਓਂ।
ਥੋੜਾ ਨਾ ਜਿੱਦਾਂ ਬੱਚੇ ਨੂੰ ਇਨਫੈਕਸ਼ਨ ਜਿਹੀ ਹੋ ਜਾਂਦੀ ਨਾ, ਇਹ ਚੀਜ਼ ਹੋ ਗਈ ਆ, ਉਹਦੀ ਮੈਡੀਸਿਨ ਲੈਣ ਚੱਲੇ ਆ। ਤੇ ਬਾਕੀ ਚਲੋ
ਕਰਦੇ ਗੱਲਬਾਤ
ਜੇ ਕੁਛ ਹੋਰ ਹੋਊਗਾ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਗੈਸਟ ਵੀ ਘਰ ਆਏ ਆ, ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਮੈਂ। ਉਹ ਵੀ ਥੋੜਾ ਜਿਹਾ ਕੰਮ ਹੀ ਆਏ ਆ ਆਪਣੇ। ਤੇ ਹੁਣ ਅਸੀਂ ਤਿਆਰ ਹੋ ਲਈਏ। ਤੁਸੀਂ ਚਾਹ ਪੀ ਲੈਣੀ ਸੀ, ਬਣੀ ਪਈ ਜੀ।
ਪੀਨੇ।
ਤੇ ਚਾਹ ਪਿਆਈ ਆ ਪ੍ਰਾਹੁਣਿਆਂ ਨੂੰ ਤੇ ਹੁਣ ਅਸੀਂ ਮੱਲੀ ਸਾਹਿਬ ਨੂੰ ਮੈਂ ਕਹਿਣ ਡਈ ਤੁਸੀਂ ਵੀ ਚਾਹ ਪੀ ਲਓ, ਫਿਰ ਚੱਲਦੇ ਆਂ। ਤੇ ਵਲੌਗ ਨੂੰ ਇੰਜੋਏ ਕਰਿਓ, ਕੰਟੀਨਿਊ ਕਰਦੇ
ਚੱਲ ਠੀਕ ਆ, ਚੱਲੀਏ।
ਲੈ ਚੁੱਕੀ ਆ ਆਪਣੇ ਇਹ ਕੀ ਇਹਨੂੰ ਕਹਿ ਸਕਦੇ ਆ।
ਵੇਖੀ ਨੀ ਮੇਰੇ ਚ ਵੱਜ ਕੇ ਮੈਨੂੰ ਸੁੱਟਣਾ ਨਹੀਂ।
ਹਾਂਜੀ, ਕਿੱਥੇ ਚਲ ਜਾਓ ਫਿਰ ਭੂਆ ਨਾਲ ਚਲ ਜਾਓ, ਜਾਓ ਜਾਓ। ਲਓ ਜੀ, ਤਿਆਰੀ ਆਪਾਂ ਕਰ ਲਈ ਆ ਤੇ ਮੱਲੀ ਸਾਹਿਬ ਨੂੰ ਮੈਂ ਅੰਦਰ ਦੇ ਦਿੱਤਾ ਕਿਉਂਕਿ ਅੱਜ ਸਾਰੇ ਚੱਲੇ ਘਰ, ਕੋਈ ਹੈ ਨਹੀਂ, ਤੇ ਮੈਂ ਕਿਹਾ ਲੋਕ ਵਗੈਰਾ ਲਾ ਦਈਏ। ਤੇ ਧੁੱਪ ਬਹੁਤ ਚੜ ਚੁੱਕੀ ਆ। ਜਾਣਾ ਕਾਹਤੇ?
ਉਹ ਵੇ ਅੰਦਰ ਰੱਖਣੀ ਚਾਬੀ ਨਹੀਂ ਸਕੂਟਰੀ ਆ।
ਗੱਡੀ ਤੇ?
ਪਤਾ ਨਹੀਂ
ਸਕੂਟੀ 'ਚ ਰੱਖ ਲਓ ਆਪਣੀ ਡਿੱਗੀ 'ਚ। ਤੇ ਹੁਣ ਅਸੀਂ ਚੱਲੀਏ, ਗਰਮੀ ਬਹੁਤ ਹੋ ਗਈ, ਹੁਣ ਗਰਮੀ ਬੜੀ ਲੱਗਿਆ ਕਰਨੀ ਹੈ। ਹਨਾ ਰਬਾਬ? ਕਿੱਥੇ ਜਾਣਾ ਰਬਾਬ ਨੇ? ਵਾਂਢੇ ਬੜਾ ਜਾਂਦੀ ਇੱਕ ਤੇ। ਤੇ ਹੁਣ ਅਸੀਂ ਚੱਲੀਏ ਤੇ ਕੰਮ ਕੁਮ ਕਰਦੇ ਹਾਂ, ਜਾ ਕੇ ਵੇਖਦੇ ਹਾਂ ਰਬਾਬ ਦਾ ਉਹਨੇ ਕੀ ਦੱਸਦੇ ਆ।
ਚਲੀਏ ਵਾ। ਤੂੰ ਕੱਪੜਾ ਲੈ ਆ, ਸੀਟ ਗਰਮੀ ਆ।
ਕੋਈ ਨਹੀਂ, ਠੰਡੀ ਹੋ ਜਾਣੀ।
ਨਹੀਂ ਹੋਣੀ।
ਤੇ ਚਲੋ ਗਾਈਸ।
ਜਾਨੇ ਆ।
ਜੀ ਮੱਲੀ ਸਾਹਿਬ ਲੈਣ ਚਲ ਗਏ ਮੈਡੀਸਿਨ, ਉਹ ਖੜੇ। ਛੇਤੀ ਆ ਜਾਓ ਛੇਤੀ, ਗਰਮੀ ਬਹੁਤ ਜ਼ਿਆਦਾ। ਤੇ ਵੇਖੋ ਕਿੱਦਾਂ ਗਰਮੀ ਆ। ਰਬਾਬ ਮਾਮਪੀ ਦੀ, ਮਾਮਪੀ ਨੇ ਜੀ, ਮਾਮਪੀ ਨੇ ਜੀ ਹੈਂ ਹੋਰ ਆਂਦੀ ਪਾ ਦੇ। ਤੇ ਮੈਡੀਸਿਨ ਮਿਲ ਗਈ ਆਪਾਂ ਨੂੰ ਜਲਦੀ, ਕਿਉਂਕਿ ਬੱਚੇ ਦੀ ਹੁੰਦੀ, ਬੱਚੇ ਦੇ ਆਉਂਦੇ ਆਉਂਦੇ ਬਸ ਉਹਨਾਂ ਵੇਖ ਲਿਆ ਤੇ ਚਲੋ ਹੁਣ ਮੈਡੀਸਿਨ ਤੇ ਉਹ ਲੈ ਆਉਣ ਪ੍ਰਭ, ਫਿਰ ਅਸੀਂ ਚੱਲਦੇ ਆਂ।
ਲਓ ਜੀ, ਅੱਜ ਸਾਡੀ ਰਬਾਬ ਆਈ ਹੈ ਡੋਸਾ ਖਾਣ। ਡੋਸਾ ਖਾਏਗਾ? ਅੱਜ ਸ਼ਹਿਰ ਆਈ ਨਾਲ।
ਕੀ ਖਾਣਾ ਰਬਾਬ? ਰਬਾਬ ਦੇ ਡੋਸਾ, ਰਬਾਬ ਨੇ ਕਿੱਥੇ ਕਹਿਣਾ ਖਾਣਾ ਤੇ ਆਪ। ਕੀ ਖਾਣਾ? ਨਹੀਂ, ਕੋਈ ਨਹੀਂ ਖਾਣਾ। ਤੁਸੀਂ ਦੱਸੋ ਕੀ ਖਾਣਾ?
ਲਓ ਜੀ, ਡੋਸਾ ਲੱਗੇ ਖਾਣ। ਹੈਂ? ਕੋਕ?
ਜੂਸ, ਜੂਸ।
ਜੂਸ ਪਿਆ ਦੇਣਾ ਇਹਨੇ।
ਉਹ ਜੀ, ਆਪਣਾ ਆ ਗਿਆ ਜੇ ਡੋਸਾ।
ਭਰਿਆ ਨਹੀਂ ਗਿਆ, ਮੈਂ ਖਾ ਲਿਆ।
ਪ੍ਰਭ ਕੋਲ ਨਹੀਂ ਰਿਹਾ ਗਿਆ, ਉਹ ਖਾਣ ਲੱਗ ਗਏ। ਤੇ ਮੈਂ ਤੇ ਫਸਟ ਟਾਈਮ ਟਰਾਈ ਕਰਨਾ ਵਾ। ਇਧਰ ਰਬਾਬ ਨੂੰ ਖਵਾਉਣ ਡੇ ਆ। ਮੈਂ ਤੇ ਫਸਟ ਟਾਈਮ ਟਰਾਈ ਕਰਨਾ ਵਾ।
ਮਿਰਚ ਥੋੜੀ ਆ।
ਪਤਾ ਨਹੀਂ ਕਿੱਦਾਂ ਦਾ ਲੱਗਦਾ ਵਾ। ਤੇ ਹੁਣ ਪਹਿਲਾਂ ਵੇਟ ਵੂਟ ਕੀਤੀ ਆ, ਕਰਨ ਤੋਂ ਬਾਅਦ ਆ ਗਿਆ।
ਪਾਣੀ ਹੈਗਾ।
ਹੁਣ ਖਾ ਪੀ ਕੇ ਤੇ ਫਿਰ ਵੇਖਦੇ ਆ ਕੀ ਕਰਦੇ ਆ, ਨਾਲ ਤੁਹਾਨੂੰ ਦੱਸਾਂਗੇ ਟੇਸਟ ਕਿੱਦਾਂ ਦਾ। ਉਹ ਜੀ, ਫੇਰ ਇੱਥੋਂ ਪੀਵਾਂਗੇ ਆਪਾਂ ਰੋਹ। ਤੇ ਰੋਹ ਰੂ ਪੀ ਲਈਏ, ਡੋਸਾ ਤੇ ਖਾ ਲਿਆ, ਹੁਣ ਰੋਹ ਪੀ ਲਈਏ ਤੇ ਫਿਰ ਚੱਲਦੇ ਆ।
ਦੇ ਵਿੱਚ।
ਚਲੋ ਚਲੋ, ਚੱਲੀਏ ਹੁਣ। ਇੱਥੇ ਰਾਤ ਰਹਿਣਾ ਵਾ ਕਿਤੇ, ਦੋਵੇਂ ਬਹਿ ਕੇ ਨਜ਼ਾਰੇ ਲੈਣ।
ਬੜਾ ਹੀ ਹੁੰਦਾ।
ਇਹ ਜਿਮ ਹੀ ਆ ਕਿ ਬਣੀ?
ਆਹ ਚੀਜ਼ ਦਾ ਬੜਾ ਜ਼ੋਰ ਲੱਗਦਾ।
ਹੋਰ ਚੱਲੀਏ? ਕਿਉਂ?
ਆਪਣੀ ਖੱਲੀ ਪੈ ਜਾਣੀ, ਚੱਲ ਬਾਹਰ ਚੱਲੀਏ।
ਚਲੋ ਚਲੋ।
ਨਹੀਂ, ਚੀਜ਼ੀ ਲਈਏ ਫਿਰ ਜਾ ਕੇ ਹੁਣ। ਚੀਜ਼ੀ ਲਈਏ।
ਚੀਜ਼ੀ ਲਈਏ, ਚਲੋ ਚੱਲੀਏ। ਮੇਰੇ ਬਾਬਾ ਨੇ ਫਿਰ ਮੋਢੇ ਦੇਈ ਜਾਓ ਇੱਥੇ। ਚਲੋ।
ਦੇਖਣ ਲੱਗਾ। ਬੜਾ ਖਲਾਰਾ ਪਾਇਆ।
ਪ੍ਰਾਹੁਣੇ ਆਏ ਸੀ, ਹੁਣੇ ਗਏ ਆ। ਤੇ ਅਸੀਂ ਵੀ ਮੈਡੀਸਿਨ ਲੈ ਕੇ ਘਰ ਆ ਗਏ ਹਾਂ ਤੇ ਘਰ ਆਣ ਕੇ ਤੇ ਰੈਸਟ ਰੁਸਟ ਕੀਤੀ। ਤੇ ਮੱਲੀ ਸਾਹਿਬ ਨੇ ਬੜਾ, ਮੱਲੀ ਸਾਹਿਬ ਸੁੱਤੇ ਹਾਂ ਤੁਸੀਂ ਵੈਸੇ।
ਆਹੋ, 5
ਪੂਰੇ ਚਾਅ ਦੇ ਨਾਲ ਰੈਸਟ ਕਰ ਲਈ ਨਾ ਤੁਸੀਂ, ਰਬਾਬ ਨੇ ਵੀ ਤੇ ਤੁਸੀਂ ਵੀ। ਫੇਰ ਪ੍ਰਾਹੁਣੇ ਆ ਗਏ ਤੇ ਫੇਰ ਹੁਣ ਅਸੀਂ ਫ੍ਰੀ ਹੋਏ, ਹੁਣ ਅਸੀਂ ਲੱਗੇ ਕੰਮ ਕਰਨ, ਸਬਜ਼ੀ ਸੁਬਜ਼ੀ ਬਣਾਵਾਂਗੇ, ਨਾਲ ਮੱਲੀ ਸਾਹਿਬ ਨਾਲ ਕੰਮ ਕਰਾਵਾਂਗੇ ਤੇ ਫਿਰ ਵੇਖਦੇ ਹਾਂ ਕੀ ਕਰਨਾ। ਹੁਣ ਡੈਡੀ ਆਪਣੇ ਮਦਰਾਂ ਨੂੰ ਚਲਾ ਪਾ ਸਕਦੇ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਗਾਇਜ਼। ਤੇ ਬਾਕੀ ਮੇਰੀਆਂ ਵੀਡੀਓਜ਼ ਨੂੰ, ਸ਼ਾਰਟਸ ਨੂੰ ਇੰਨਾ ਪਿਆਰ ਦੇਣ ਵਾਸਤੇ thank you. ਤੇ ਰਬਾਬ ਉੱਠ ਗਈ ਆ, ਹੁਣ ਮੈਂ ਲੱਗੀ ਸਾਰਾ ਖਲਾਰਾ ਸਾਂਭਣ। ਇੱਕ ਮਿੰਟ ਦੇ ਵਿੱਚ ਵਿੱਚ ਵਿੱਚ।
ਹਾਂ।
ਕੀ ਲੈ ਕੇ ਆਏ?
ਆਲੂ।
ਕੀ ਕਰਨੇ ਆਲੂ? ਹਾਂ, ਆਲੂ ਕੀ ਕਰਨੇ ਆ?
ਕਰਨਾ ਕਿ ਇਹਨਾਂ ਦਾ?
ਹੈਂ? ਦੱਸਣਾ ਤੇ ਪੈਣਾ ਹੀ ਆ, ਮਗਰ ਕੈਮਰਾ ਮੱਤੀ ਰਹੋ, ਨਹੀਂ ਤੇ ਦੱਸਣਾ ਤੇ ਪੈਣਾ ਹੀ।
ਵੇਖੋ ਕਿੰਨੀ ਸੋਹਣੀ ਚੱਲਣ ਡਈ ਆ ਪੱਛੂ ਪੱਛੂ, ਕਈ ਲੋਕੀ ਕਹਿੰਦੇ ਹੁੰਦੇ ਨੇ, ਹਨਾ। ਕੀ ਚਾਹੀਦਾ? ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਤੈਨੂੰ ਮੈਂ ਕਿਹਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ, ਤੈਨੂੰ ਸਮਝ ਨਹੀਂ ਆਈ? ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ। ਲਓ ਗਾਇਜ਼।
ਉਹ ਪਰੇ ਜਾ।
ਇਹਨੂੰ ਕਰਿਆ। ਕੀ ਕਹਿ ਰਹੇ? ਕੀ ਕਹਿ ਰਹੇ? ਕੀ ਕਹਿ ਰਹੇ?
ਓ ਯਾਰ, ਕੋਈ ਕੰਮ ਨਹੀਂ ਕੋਈ ਕਰਨਾ।
ਫੇਰ ਕਹੋ। ਮਾਲਕ ਲੱਗਾ ਆਪਣੀਆਂ ਨੂੰ ਛੱਡਣ। ਚਲੋ ਗਾਇਸ, ਕਰੀਏ ਕੋਈ ਕੰਮ ਕਾਰ। ਏਦਾਂ ਤੇ ਗੱਲ ਨਹੀਂ ਬਣਨੀ, ਆਪਣੀਆਂ ਗੱਲਾਂ ਚ ਲਾ ਲੈਂਦੇ, ਪਰ ਅਸੀਂ ਗੱਲਾਂ ਚ ਲੱਗਦੇ ਨਹੀਂ। ਚਲੋ ਜੀ, ਇੱਧਰ ਸਬਜ਼ੀ ਦੀ ਤਿਆਰੀ ਹੋ ਗਈ।
ਅਮਚੂਰ ਹੈਗਾ?
ਅੰਬਚੂਰ ਨਹੀਂ ਹੈਗਾ, ਚਾਟ ਮਸਾਲਾ ਹੈਗਾ। ਅੰਬਚੂਰ ਮੇਰੇ ਖਿਆਲ ਮੁੱਕ ਗਿਆ। ਤੇ ਨਹੀਂ, ਅੰਬਚੂਰ ਦੀ ਥਾਂ ਟਮਾਟਰ ਪਾ ਲੈਣੇ ਸੀ ਨਾ।
ਉਹ ਮੈਂ ਖਾਣ ਵਾਸਤੇ ਦੋ ਰੱਖੇ।
ਸਲਾਦ ਹੀ ਬੜਾ ਖਾਂਦੀਆਂ ਮੰਮੀਆਂ, ਤੇ ਕਰਨਾ ਕੀ?
ਸਲਾਦ ਆ ਗਿਆ, ਦੋ ਟਮਾਟਰ ਹੈ, ਇੱਕ ਦਾ ਕੀ ਪਤਾ।
ਹੁਣ ਮੰਮੀ ਦੀ ਲੱਗ ਗਈ ਡਿਊਟੀ ਇੱਥੇ ਸਬਜ਼ੀ ਦੀ, ਤੇ ਅੱਜ ਲੱਗੀ ਆ। ਤੇ ਮੈਂ ਆਪਣੀ ਪੂਰੀ ਜਿਹੜੀ ਕਿਚਨ ਹੈ ਉਹਨੂੰ ਸਾਫ਼ ਸਫਾਈ ਕਰਕੇ, ਪ੍ਰਭ ਨਾਲ ਕੰਮ ਕਰਾ ਕੇ ਤੇ ਹੁਣ ਮੈਂ ਬੋਟਲ ਧੋਣ ਡਈ ਆ ਕਿ ਇੱਕ ਬੋਟਲ ਭਰ ਲਈ ਪਾਣੀ ਠੰਡੇ ਵਾਸਤੇ, ਦੂਜੀ ਵੀ।
ਖਾਲੀ ਕਰਤੀ ਹੈ।
ਇਹਦੇ ਵਿੱਚ ਥੋੜਾ ਅਸੀਂ ਆਪਣੇ ਵਾਸਤੇ ਪਾਣੀ ਬਣਾਉਣਾ ਵਾ ਪੀਣ ਲਈ। ਕਹਿੰਦੇ ਉਹਦੇ ਨਾਲ ਜਿਹੜੀ ਬਾਡੀ ਉਹਦਾ ਕਾਫੀ ਫਰਕ ਪੈਂਦਾ ਵਾ, ਡਾਈਟ ਜਿਹੀ ਹੋ ਜਾਂਦੀ ਆ। ਤੇ ਮੈਂ ਕਿਹਾ ਉਹੀ ਪਾਣੀ ਪੀਆ ਕਰਾਂਗੇ ਫਿਰ। ਤੇ ਅੱਜ ਲੱਗੀ ਆ ਬਣਨ ਆਲੂਆਂ ਦੀ ਸਬਜ਼ੀ ਤੇ ਨਾਲ ਬਣਨਗੇ ਫਿੱਕੇ ਚੌਲ।
ਉਹ ਕੱਚ ਬਣਾਵਾਂਗੇ?
ਫਿੱਕੇ ਚੌਲ ਥੋੜੇ ਭਾਂਡੇ ਲੈ, ਸਾਡੇ ਘਰ ਹੁਣ ਭਾਂਡੇ ਮੁੱਕ ਗਏ।
ਨਹੀਂ, ਤਸਲੇ ਚ ਬਣਾਈ ਦੇ ਨਾ, ਹੋਰ ਤਸਲਾ ਹੈਗਾ?
ਤਸਲਾ ਕੋਈ ਗੱਲ ਨਹੀਂ, ਉਹ ਚ ਬਣਾ ਲਾਂਗੇ, ਕੜਾਹੀ ਚ ਬਣਾ ਲਾਂਗੇ।
ਨਹੀਂ, ਉਹ ਚ ਬਣਾ ਲਾਂਗੇ, ਉਹ ਛੋਟੇ ਚ।
ਆਹੋ, ਤੇ ਦੁੱਧ?
ਦੁੱਧ ਆਵੇ, ਇਹ ਚ ਆ ਗਿਆ।
ਤੇ ਹੁਣ ਲਾਓ ਤੜਕਾ ਬਣਾਓ। ਤੇ ਹੁਣ ਨਾ ਸਬਜ਼ੀ ਸੁਬਜ਼ੀ ਬਣਾ ਲਈਏ, ਤੜਕਾ ਲੱਗਣ ਲੱਗਾ ਵਾ। ਤੇ ਫਿਰ ਕਰਦੇ ਵਲੌਗ ਕੰਟੀਨਿਊ। ਤੁਹਾਨੂੰ ਬਾਹਰ ਦਾ ਵਿਊ ਵਿਖਾਉਣੀ ਨਾਲੇ ਮੈਂ ਕਿ ਬਾਹਰ ਦਾ ਮੌਸਮ ਕਿੱਦਾਂ ਦਾ, ਇੱਕਦਮ ਬੱਦਲ ਆ ਗਿਆ। ਕੀ ਕਰਨ ਡੇ?
ਅੱਛਾ, ਅੱਛਾ, ਠੀਕ ਹੈ, ਠੀਕ। ਉਧਰ ਨੂੰ ਕਮਰੇ ਚ ਹੋਣਾ ਅਟੈਚ। ਮਾਮੂ ਘਰ ਵਿਖਾਉਣ ਡਿਆ।
ਇਹ ਮਾਮੂ ਨਾਲ ਗੱਲਾਂ ਹੁੰਦੀਆਂ ਇਹਨਾਂ ਦੀਆਂ। ਚਲੋ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਣੀ ਆ, ਫਿਰ ਮੈਂ ਨਾ ਕੰਮ ਕਰਨਾ ਥੋੜਾ ਜਿਹਾ। ਇਹ ਸਾਰੇ ਕਿੱਥੇ ਚਲ ਗਏ? ਦਿਖਦੇ ਹੀ ਨਹੀਂ ਕਿਤੇ। ਵੇਖੋ, ਬਾਬਾ ਜੀ ਬਾਣੀ ਪੜ੍ਹ ਰਹੇ ਨੇ। ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਬੱਦਲ ਹੋਇਆ ਪਿਆ ਏ, ਹੋਇਆ ਪਿਆ ਏ।
ਤੇ ਸਾਡੇ ਡੈਡੀ ਜੀ ਕੀ ਕਰ ਰਹੇ ਨੇ? ਆਹ ਵੇਖੋ, ਆਪਾਂ ਅੱਜ ਲੈ ਕੇ ਆਏ ਹਾਂ। ਇਹਨੂੰ ਕੀ ਕਹਿੰਦੇ ਡੈਡੀ ਜੀ? ਕੱਚੇ ਚਣੇ। ਤੇ ਇਹਨਾਂ ਨੂੰ ਹੁਣ ਕੱਢਣ ਡੇ ਆ ਆਪਾਂ। ਤੇ ਇਹ ਜਦੋਂ ਲਿਆਈ ਦੇ ਨਾ, ਖਾਣੇ ਬੜੇ ਸੌਖੇ ਲੱਗਦੇ, ਪਰ ਇਹਨਾਂ ਨੂੰ ਕੱਢਣਾ ਬੜਾ ਔਖਾ ਵਾ, ਨਿਕਲਦੇ ਹੀ ਨਹੀਂ ਆ। ਤੇ ਸਾਰਾ ਦਿਨ ਪਹਿਲਾਂ ਅੱਜ ਅਸੀਂ ਇਹੀ ਲਿਆਂਦੇ ਸੀ ਵੀ ਅੱਜ ਚਲੋ ਅਸੀਂ ਇਹ ਬਣਾ ਲਾਂਗੇ। ਤੇ ਹੈਂ, ਪਹਿਲਾਂ ਅਸੀਂ ਇਹ ਲਿਆਂਦੇ ਵੀ ਚੱਲ ਇਹਨੂੰ ਬਣਾਉਂਦੇ ਆ ਤੇ ਚੱਲ ਇਹ ਸਬਜ਼ੀ ਖਾਵਾਂਗੇ, ਪਰ ਜਦੋਂ ਅਸੀਂ ਕੱਢੇ, ਸਾਡੇ ਕੋਲ ਤਾਂ ਨਿਕਲੇ ਨਹੀਂ ਇਹ ਕੰਮ। ਸਾਡੇ ਡੈਡੀ ਇਹ ਕੰਮ ਵਧੀਆ ਕਰ ਲੈਂਦੇ, ਕੱਢ ਕੇ ਸਾਨੂੰ ਦੇ ਦਿੰਦੇ ਆ, ਕਿਉਂਕਿ ਡੈਡੀ ਬੈਠੇ ਬੈਠੇ ਵਧੀਆ ਕੱਢ ਦਿੰਦੇ, ਸਾਡੇ ਕੋਲ ਤਾਂ ਨਿਕਲਦੇ ਨਹੀਂ। ਹੁਣ ਅੱਧੇ ਕੱਲ੍ਹ ਕੱਢਾਂਗੇ, ਫੇਰ ਅਸੀਂ ਬਣਾ ਲਏ ਆਲੂ। ਤੇ ਠੰਡ ਲੱਗਣ ਡਈ ਅੱਜ ਥੋੜ੍ਹੀ ਥੋੜ੍ਹੀ, ਕਿਉਂਕਿ ਹਵਾ ਚੱਲਣ ਡਈ ਹੈ ਨਾ, ਤੇ ਡੈਡੀ ਥੋੜ੍ਹੀ ਥੋੜ੍ਹੀ ਲੱਗਣ ਡਈ ਠੰਡ। ਤੇ ਬਾਕੀ ਚਲੋ ਅੰਦਰ ਜਾ ਕੇ ਹੁਣ ਆਪਣੇ ਕੰਮ ਕਰੀਏ। ਤੇ ਇਹ ਤੇ ਜਿਹੜੇ ਥੋੜ੍ਹੇ ਬਹੁਤੇ ਨਿਕਲ ਗਏ ਆ, ਤੇ ਬਾਕੀ ਜਿਹੜੇ ਉਹ ਕੱਲ੍ਹ ਕਰ ਲਾਂਗੇ, ਫਿਰ ਕੱਲ੍ਹ ਇਹਦੀ ਸਬਜ਼ੀ ਬਣਾਵਾਂਗੇ। ਨਹੀਂ ਨਹੀਂ, ਥੱਲੇ ਕੋਈ ਨਹੀਂ ਡਿੱਗਾ। ਤੇ ਲੈ ਵੀ ਆਹ ਦੋਵੇਂ ਜਿਹੜੇ ਆ ਨਾ, ਉਹ ਵੀ ਲਿਬੜ ਕੇ ਆਉਂਦੀ ਘਰ, ਇਹ ਵੀ ਲਿਬੜ ਕੇ ਆਉਂਦਾ। ਇਹਨਾਂ ਦੋਵਾਂ ਨੂੰ ਇੱਕੋ ਹੀ ਕੰਮ ਆ। ਬਣੇ ਵੇਖੋ ਕੀ ਆ ਇਹ। ਫੋਟੋ ਕੀ ਖਿੱਚਣੀ, ਇਹਦਾ ਵਲੌਗ ਬਣ ਡਿਆ ਵਾ। ਇਹ ਸਟਾਰ ਬਣ ਜਾਣਾ ਆਉਣ ਵਾਲੇ ਟਾਈਮ ਤੱਕ, ਸਟਾਰ ਬਣ ਜਾਣਾ ਇਹਨੇ। ਰਬਾਬ, ਕੱਚੇ ਚੌਲ ਨਹੀਂ ਖਾਈਦੇ। ਮੈਂ ਜਦੋਂ ਕਿਹਾ ਨਹੀਂ ਖਾਈਦੇ, ਢਿੱਡੋਂ ਪੀੜ ਹੋ ਜਾਊਗਾ। ਮੇਰੀ ਗੱਲ ਨਹੀਂ ਤੈਨੂੰ ਸਮਝ ਆਉਂਦੀ। ਆਹ ਤੇ ਜੱਬ ਨੂੰ ਹੀ ਫੜ ਲਿਆ ਅੱਜ ਆਪਣੇ ਆਪ ਨੂੰ ਹੀ। ਚਣੇ ਜਿਹੇ ਲਿਆ ਕੇ। ਇਹ ਉਹ ਗੱਲ ਹੋ ਗਈ, ਮੂੰਗਰਿਆਂ ਵਾਲਾ ਹਿਸਾਬ ਹੀ ਹੋ ਗਿਆ ਵਾ। ਇਹ ਕੱਲੇ ਬੰਦੇ ਦਾ ਕੰਮ ਨਹੀਂ। ਓਹੋ।
ਦਾਲ ਆ ਗਈ, ਦਾਲ ਆ ਗਈ।
ਤੇ ਇਹਨੇ ਬੜਾ ਸਤਾਇਆ ਕੁੜੀ ਨੇ।
ਰਬਾਬ, ਦਾਲ ਆ
ਕੱਲਾ ਬੰਦਾ ਨਹੀਂ ਇਹ ਕੰਮ ਕਰ ਸਕਦਾ। ਆਵੇ ਇੱਕ ਕੋਈ ਇੱਕ ਜਿਹੜਾ ਨਾ, ਇਹਦੇ ਵਿੱਚੋਂ ਕਿਸੇ ਚੋਂ ਦੋ ਦਾਣੇ ਨਿਕਲਦੇ, ਕਿਸੇ ਚੋਂ ਇੱਕ ਨਿਕਲਦਾ। ਇਹ ਫਿਰ ਕਾਲੇ ਚਣੇ ਬੀਜਦੇ ਹੋਣਗੇ।
ਆਹੋ ਤੇ ਹੋਰ।
ਤਾਂ ਹੀ ਫਿਰ ਇਹ ਕਾਲੇ ਚਣੇ। ਇਹ ਵੀ ਕੋਈ ਬਹਾਰ ਹੁੰਦੀ ਹੋਣੀ ਹੈ ਕਿ।
ਆਹੋ, ਤੇ ਟਾਈਮ ਨਾਲ ਲੱਗਦੇ ਆ ਤੇ ਬਾਹਰ ਹੀ।
ਆ ਵਿੱਚੋਂ ਕੱਢ ਲਿਓ ਚੰਗੀ ਤਰ੍ਹਾਂ।
ਧੋ ਲੈਣੇ ਭਾਜੀ।
ਆਹ ਠੰਡੀ ਠੰਡੀ ਜਿਹੀ ਹਵਾ ਆਉਂਦੀ ਹੈ।
ਆਹੋ।
ਮੀਂਹ ਪਿਆ ਨਾ ਕਿਤੇ।
ਜਾਂ ਤੇ ਕਿਤੇ ਮੀਂਹ ਪਿਆ ਵਾ ਤੇ ਹੁਣ ਤੇ ਮੀਂਹ ਪਵੇ ਨਾ ਤੇ ਚੰਗੀ ਗੱਲ ਆ।
ਕਣਕਾਂ ਫਸਲਾਂ ਪੱਕਣ ਤੇ ਆਈਆਂ। ਹੁਣ ਤਾਂ ਚਾਹੀਦਾ ਨਹੀਂ, ਅੱਗੇ ਰੱਬ ਇੱਥੇ ਕਣਕ ਦੇ ਡਹਿ ਪੈਂਦਾ ਵਾ। ਅੱਜ ਕਿੰਨੀ ਹੋ ਗਈ ਆ? 4 ਤਰੀਕ, 9 ਦਿਨ ਰਹਿ ਗਏ ਆ ਵਿਸਾਖੀ
ਵਿਸਾਖੀ ਆਉਣ ਚ। ਜੀ ਕਰੀਏ ਹੁਣ ਫੁੱਲ ਮਖਾਣਿਆਂ ਨੂੰ ਫਰਾਈ ਤੇ ਫਿਰ ਖਾਈਏ। ਕਾਫੀ ਦਿਨ ਹੋ ਗਏ ਖਾਧੇ ਨਹੀਂ ਸੀ ਤੇ ਮੈਂ ਕਿਹਾ ਚਲੋ ਅੱਜ ਇਹਨਾਂ ਨੂੰ ਕਰੀਏ ਫਰਾਈ। 2-3 ਦਿਨ ਹੋ ਗਏ ਹੁਣ ਮੈਂ ਸਟਾਰਟ ਕੀਤੇ ਆ। ਜਿਹੜੇ ਫੁੱਲ ਮਖਾਣੇ ਆ ਨਾ, ਇਹ ਬਹੁਤ ਸਹੀ ਹੁੰਦੇ ਆ ਆਪਣੀ ਬਾਡੀ ਵਾਸਤੇ, ਬਹੁਤ ਜ਼ਿਆਦਾ। ਤੇ ਹੁਣ ਆਪਾਂ ਸਟਾਰਟ ਕਰ ਲਏ ਆ ਤੇ ਸਟਾਰਟ ਕਰ ਕੇ ਹੀ ਰੱਖਾਂਗੇ, ਛੱਡਾਂਗੇ ਨਹੀਂ ਇਹਨਾਂ ਨੂੰ, ਕਿਉਂਕਿ ਇਹ ਛੱਡਣ ਦੇ ਨਾਲ ਨਾ ਬਹੁਤ ਜ਼ਿਆਦਾ ਜਿਹੜੀ ਬਾਡੀ ਨੂੰ ਤਕਲੀਫ ਆ ਨਾ ਥੋੜ੍ਹੀ ਜਿਹੀ ਹੁੰਦੀ, ਵੀਕਨੈਸ ਜਿਹੀ ਫੀਲ ਹੁੰਦੀ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome to back my YouTube channel Mr Mrs Malhi. ਤੇ ਵਲੌਗ ਜਿਹੜਾ ਵਾ ਆਪਾਂ ਸਟਾਰਟ ਕਰ ਦਿੱਤਾ।
ਤੇ ਜਿਹੜਾ ਪਿਛਲਾ ਵਲੌਗ ਸੀ, ਉਹ ਆਪਣਾ ਕੰਪਲੀਟ ਨਹੀਂ ਹੋਇਆ ਤੇ ਅਸੀਂ ਕਿਹਾ ਕਿ ਦੂਸਰਾ ਵਲੌਗ ਜਿਹੜਾ ਇਹਦੇ ਨਾਲ ਹੀ ਐਡ ਕਰ ਦਿੰਨੇ ਆ। ਤੇ ਬਾਕੀ ਇਹ ਆ ਕਿ ਫੁੱਲ ਮਖਾਣੇ ਜਿੱਦਾਂ ਕਿ ਵੇਖ ਲਿਆ ਤੁਸੀਂ, ਮੈਂ ਗਰਮ ਕਰਦੀ ਪਈ ਆ। ਸ਼ਾਮ ਦਾ ਟਾਈਮ ਹੋ ਚੁੱਕਾ ਵਾ ਤੇ ਕੰਮ ਕੁਮ ਖਤਮ ਕਰ ਲਿਆ ਤੇ ਤਿਆਰੀ ਹੋਈ ਆਪਣੀ, ਬਾਬਾ ਜੀ ਦੇ ਮੱਥਾ ਟੇਕਣ ਜਾਣਾ ਵਾ ਤੇ ਤੁਹਾਨੂੰ ਦਰਸ਼ਨ ਕਰਾਉਣੇ ਵਾਹਿਗੁਰੂ ਦੇ। ਤੁਸੀਂ ਵੀ ਕਰਿਓ ਤੇ ਅਸੀਂ ਵੀ ਕਰਦੇ ਆ। ਫੁੱਲ ਮਖਾਣੇ ਖਾ ਲਈਏ, ਚਾਹ ਚੂਹ ਅਸੀਂ ਪੀ ਲਈ ਆ। ਸਬਜ਼ੀ ਆਪਣੀ ਬਣ ਰਹੀ ਆ। ਅੱਜ ਅਸੀਂ ਬਣਾਇਆ ਜਿਹੜਾ ਤੁਹਾਨੂੰ ਕੱਲ ਵਾਲੇ ਵਲੌਗ 'ਚ ਵੇਖਣ ਨੂੰ ਮਿਲੇਗਾ, ਚਣੇ ਜਿਹੜੇ ਮਿਲਦੇ ਕੱਚੇ, ਉਹ ਤਕੜਾ ਟਾਸਕ ਪੂਰਾ ਕੀਤਾ ਆਪਣੇ। ਤੇ ਹੁਣ ਚਲੋ ਫੁੱਲ ਮਖਾਣੇ ਗਰਮ ਕਰ ਲਈਏ ਤੇ ਫਿਰ ਕਰਦੇ।
ਹਾਂਜੀ।
ਚੱਲੀਏ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੱਲੀਏ।
ਆਹੋ।
ਗੁਰੂ ਘਰ।
ਚਲ।
ਮੱਲੀ ਸਾਹਿਬ ਦੀ ਸਿਹਤ ਥੋੜੀ ਡਾਊਨ ਹੋਈ ਹੈ, ਖਰਾਬ ਹੋਈ ਮਤਲਬ। ਤੇ ਰਬਾਬ ਉਹ ਦਰਵਾਜ਼ਾ
ਚੱਲ ਬਹਿ ਬਹਿ ਫਿਰ ਉਹਨੇ
ਉਹ ਆਂਹਦੇ ਗੇਟ ਖੋਲ ਦੋ ਮੰਮਾ, ਗੇਟ ਖੋਲ ਦੋ।
ਆ ਜਾ, ਆ ਜਾ।
ਚੱਲੀਏ, ਉਹ ਵਿਚਾਰੀ ਡਈ ਜੇ।
ਕੋਈ ਨਹੀਂ, ਉਹਨੇ ਜਿੱਦ ਕਰ ਰਹਿਣ ਦੇ ਫਿਰ, ਉਹਨੇ ਜਿੱਦ ਕਰਨੀ ਹੈ।
ਨਹੀਂ ਕਰਦੀ ਬਾਬਾ ਜੀ ਦੀ।
ਚੱਲ ਬਹਿਣਾ ਕਿ ਜਾਣਾ ਕਿ ਨਹੀਂ?
ਜਾਣਾ ਵਾ, ਜਾਣ ਲਈ ਤੇ ਅਸੀਂ, ਮੈਂ ਤਾਂ ਕਹਿਣ ਡਈ ਵੀ ਚੱਲੀਏ ਚੱਲੀਏ।
ਚੱਲ ਬਹਿ ਫਿਰ।
ਜਾਣ ਤੇ ਤੁਸੀਂ ਆਪ ਡੇ। ਨਹੀਂ, ਹਮੇਸ਼ਾ ਜਿਹੜੇ ਬੰਦੇ ਗੁੱਸੇ ਕਿਉਂ ਹੁੰਦੇ?
ਕਾਹਦਾ ਗੁੱਸਾ ਤੈਨੂੰ ਕਰ ਲਿਆ ਤੈਨੂੰ?
ਨਹੀਂ, ਜਿਹੜੇ ਬੰਦੇ ਹਮੇਸ਼ਾ ਗੁੱਸੇ 'ਚ ਕਿਉਂ ਰਹਿੰਦੇ ਆ? ਇਹਨਾਂ ਨੂੰ ਗੁੱਸਾ ਬਹੁਤ ਜ਼ਿਆਦਾ ਹੁੰਦਾ, ਕਿਉਂ ਹੁੰਦਾ? ਕੀ ਰੀਜ਼ਨ ਹੈ?
ਕੋਈ ਵੀ ਨਹੀਂ, ਬਹਿ ਲੈ ਆ ਗਈ ਇੱਧਰ।
ਗੁੱਸਾ ਆਉਣਾ ਨਹੀਂ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਜਿਹੜੇ ਉਹ ਬਾਹਰ ਨੂੰ ਆ ਰਹੇ ਨੇ, ਆ ਰਹੇ ਨੇ, ਆ ਰਹੇ ਨੇ। ਮਿਲ ਲਾ ਮਾੜਾ ਜਿਹਾ ਨੂੰ, ਫਿਰ ਚੱਲੀਏ।
ਅੱਗੇ ਉਧਰ ਹੀ ਯਾਰ, ਸਵੇਰ ਦੀ ਨਹੀਂ ਮਿਲੀ।
ਆਉਂਦੇ ਹੋਣੇ, ਆਉਂਦੇ।
<laughs>
ਹੋ ਜੀ, ਮੈਂ ਕਿਹਾ ਮੱਲੀ ਸਾਹਿਬ ਨੂੰ ਸ਼ਾਪਿੰਗ ਕਰਾ ਦਈਏ। ਭਾਜੀ ਕੋਲ ਪਹੁੰਚੇ ਸ਼ਾਪਿੰਗ।
ਇੱਕ ਆਹ ਚੀਜ਼ ਬੜੀ ਵਧੀਆ।
ਇਹਦੇ ਵਿੱਚ ਨਹੀਂ ਲੈਣਾ, ਇਹ 'ਚ ਕਲਰ ਹੈਗਾ ਹੋਰ?
ਇਹ ਚ ਪਲੇਨ ਸਿੰਪਲ ਹੈਗਾ।
ਇਹਦੇ ਚ ਕਲਰ ਵੇਖੋ ਆ, ਮੈਨੂੰ ਚੀਜ਼ ਬਹੁਤ ਸੋਹਣੀ ਲੱਗੀ।
ਠੀਕ ਆ, ਮੈਂ ਲੈ ਲਿਆ ਰੰਗ ਇਹ ਠੀਕ ਆ।
ਇਹੀ ਲੈਣਾ, ਗ੍ਰੀਨ ਹੀ?
ਹੋਰ।
ਗ੍ਰੀਨ ਹੀ ਪਾਉਂਦੇ ਰਿਹਾ ਕਰੋ।
ਹੋਰ ਕੋਈ ਦਿਖਾਓ ਹੁਣ ਰੰਗ। ਠੀਕ ਆ, ਇਹਦਾ ਟਾਇਰ ਨਹੀਂ ਹੈ ਸਹੀ।
ਨਾ, ਨਹੀਂ ਸੋਹਣਾ।
ਆਹੋ।
ਇਹ ਵੀ ਸੇਮ ਉਹਦੇ ਵਰਗਾ।
ਪਰ ਇਹ ਸੇਮ ਹੋ ਗਿਆ। ਨਹੀਂ ਹੈ ਬਲੈਕ ਪਤਾ ਨਹੀਂ।
ਤੁਹਾਨੂੰ ਦਿਖਾਈਏ ਮੱਲੀ ਸਾਹਿਬ ਦੀ ਸ਼ਾਪਿੰਗ।
ਵੀਡੀਓ ਬਣ ਡਈ।
ਕਿਉਂ ਮਾਰਦੇ ਮੈਨੂੰ? ਕਿਉਂ ਮਾਰਦੇ ਹੋ? ਕਿਉਂ ਮਾਰਦੇ ਹੋ ਮੈਨੂੰ? ਕਿਉਂ ਮਾਰਦੇ ਹੋ ਮੈਨੂੰ? ਕਿਉਂ ਮਾਰਦੇ ਹੋ? ਮੈਂ ਤੁਹਾਡਾ ਕੀ ਵਿਗਾੜਿਆ? ਕੀ ਵਿਗਾੜਿਆ? ਬਹਿ ਜਾਓ ਇੱਥੇ। ਆਹ ਵੇਖੋ, ਸ਼ਾਪਿੰਗ ਦਿਖਾਈਏ ਮੱਲੀ ਸਾਹਿਬ ਦੀ। ਆਹ ਸ਼ਾਪਿੰਗ ਵਿਖਾ ਲਈ। ਪਹਿਲੇ ਨੰਬਰ ਤੇ ਮੈਂ ਲੈਂਦੀ ਚੁੰਨੀ, ਦੂਜੇ ਨੰਬਰ ਤੇ ਮੱਲੀ ਸਾਹਿਬ ਨੇ ਲਿਆਂਦੀ ਟੀ-ਸ਼ਰਟ। ਬਹੁਤ ਸੋਹਣੇ ਸੋਹਣੇ ਕੱਪੜੇ।
ਫਿਰ ਲਿਆਂਦਾ ਪਜਾਮਾ, ਥੱਲੇ ਕਰਕੇ ਵਿਖਾਓ ਦੋ ਪਜਾਮੇ।
ਸੋਹਣੇ।
ਪਜਾਮਿਆਂ ਦੀ ਸ਼ਾਪਿੰਗ ਕੀਤੀ ਐਂਡ ਟੀ-ਸ਼ਰਟਸ ਦੀ ਸ਼ਾਪਿੰਗ ਕੀਤੀ। ਰੋਟੀ ਆਪਾਂ ਖਾ ਲਈ ਆ, ਫ੍ਰੀ ਆਪਾਂ ਹੋ ਗਏ ਆ, ਫਿਲਮ ਆਪਾਂ ਲਾ ਲਈ ਆ, ਕੰਮ ਆਪਾਂ ਨੂੰ ਬਸ ਇੰਨਾ ਹੀ ਆ। ਕਿਉਂ ਇਹ ਕੋ ਲਾ ਦਈਏ? ਕਿਉਂ ਇਹ ਕੋ ਲਾ ਦਈਏ? ਬਾਬਾ ਜੀ ਦੇ ਮੱਥਾ ਟੇਕ ਕੇ ਆਏ ਆ, ਤੁਹਾਨੂੰ ਦਰਸ਼ਨ ਕਰਾਏ ਬਾਬਾ ਜੀ ਦੇ। ਫਿਰ ਥੋੜਾ ਜਿਹਾ ਸਮਾਨ ਜਿਹਾ ਲੈਣਾ ਸੀ, ਉਹ ਲੈਣ ਲੱਗ ਗਏ ਤੇ ਘਰ ਆਏ, ਹੁਣ ਰੋਟੀ ਖਾਧੀ। ਮੈਂ ਕਿਹਾ ਹੁਣ ਵਲੌਗ ਕੰਟੀਨਿਊ ਕਰਦੇ। ਮੂਵੀ ਆਈ ਆ ਨਵੀਂ, ਪੈਸਾ ਬੋਲਦਾ ਹੁੰਦਾ, ਹਨਾ? ਜੇ ਪੈਸਾ ਬੋਲਦਾ ਹੁੰਦਾ। ਤੇ ਵਿਆਹ ਹੋ ਗਿਆ ਵਾ ਇੰਨੀ ਛੇਤੀ? ਫਿਲਮ ਵੇਖਦੇ ਆ, ਫਿਲਮ ਵੇਖਦੇ ਆ, ਹਨਾ?
ਚੱਲ ਬਾਬ, ਬਾਬ ਚੱਲ ਚੱਲ, ਬਣਾਉਣ ਡਿਆ ਤੇਰੀ। ਕਹਿੰਦੀ ਮੈਨੂੰ ਕਿਉਂ ਪਰੇ ਕੀਤਾ ਈ? ਕਿਉਂ ਪਰੇ ਕੀਤਾ ਈ? ਛੱਡ ਦੇ।
ਭਾਰੀ।
ਚੱਲ ਆਓ, ਆਓ ਬਾਬ ਆਓ।
ਭਾਰੀ।
ਛੱਡ ਦੇ। ਚੱਲ ਉੱਠੋ, ਉੱਠੋ।
ਚੱਲ ਪਾਓ ਭੰਗੜੀ, ਭੰਗੜੀ ਪਾਓ।
ਚਲੋ ਉੱਠੋ। ਚੱਲ ਪਾਓ ਭੰਗੜੀ, ਬਣਾਈਏ ਫਿਲਮ। ਚਲੋ, ਐਨ ਮੂੰਹ ਕਰੋ ਐਨ ਨੂੰ।
ਸਤਿ ਸ਼੍ਰੀ ਅਕਾਲ।
ਕਰ।
ਚਲ ਆਓ ਸਾੜੀ ਲਾ ਦੇ। ਰਬਾਬ ਨੂੰ ਨਵੀਂ ਚੁੰਨੀ ਲਿਆਂਦੀ ਹੈ ਤੇ ਰਬਾਬ ਕਹਿੰਦੀ ਵੀ ਮੈਨੂੰ ਸਾੜੀ ਲਾ ਦੇ। ਇੱਥੇ ਆਓ। ਖਲੋ ਜਾ, ਮੈਂ ਸਾੜੀ ਲਾ ਕੇ ਦਵਾਂ ਰਬਾਬ। ਛੱਡੋ, ਏਦਾਂ ਨਹੀਂ। ਏਦਾਂ। ਸਾੜੀ। ਇੱਧਰ ਇੱਕ ਸਾੜੀ ਹੈ ਪੁੱਤ, ਖਲੋ ਜਾ। ਚੱਲ ਪ੍ਰਭ ਨੂੰ ਵਿਖਾ ਦੋ ਸਾੜੀ। ਵਾਹ, ਆਵਾਜ਼ ਮਾਰੋ। ਪ੍ਰਭ ਵੇਖਿਓ। ਚਲੋ ਮਿਲ ਲਓ ਮੈਨੂੰ ਆਣ ਕੇ, ਹੁਣ ਆਏ ਹੋ ਤੁਸੀਂ ਪ੍ਰਾਹੁਣੇ, ਵਾਂਢੇ ਆਏ ਹੋ ਨਾ। ਹਾਂ, ਗਲੇ ਲਾ ਕੇ ਮਿਲ ਲਓ। ਸਾੜੀ ਵਿਖਾਓ ਉਧਰ, ਸਾਰਿਆਂ ਨੂੰ ਵਿਖਾਓ ਨਾ ਸਾੜੀ, ਸਾਰਿਆਂ ਨੂੰ ਵਿਖਾਓ, ਵਾਲ ਕਿੱਦਾਂ ਖਿਲਾਰੇ ਆ। ਉਧਰ ਵਿਖਾਓ ਸਾੜੀ। ਕਿ ਮੈਂ ਸੋਹਣੀ ਲੱਗਣੀ ਆ? ਕਹੋ ਸਾਰਿਆਂ ਨੂੰ, ਮੈਂ ਸੋਹਣੀ ਲੱਗਣੀ ਆ?
ਸ਼ਾਨੀ, ਸ਼ਾਨੀ।
ਸੋਹਣੀ ਮੇਰੀ ਸਾੜੀ।
ਸ਼ਾਨੀ, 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 ਸ਼ਾਨੀ।
ਬੱਚਿਆਂ ਲਈ ਵੀ ਆਹ ਬੜੀ ਚੀਜ਼ ਹੁੰਦੀ ਵੀ ਸਾਨੂੰ ਆਹ ਕਰ ਦਿੰਦੇ, ਜੇ ਨਵੀਂ ਚੁੰਨੀ ਲਿਆਂਦੀ ਹੋਊਗੀ। ਹੁਣ ਉੱਠਿਆ ਨਹੀਂ ਜਾਣਾ। ਜੇ ਨਵੀਂ ਚੁੰਨੀ ਲਿਆਂਦੀ ਹੋਊਗੀ। ਹਾਏ ਹਾਏ, ਸੋਹਣੀ ਹੈ, ਸੋਹਣੀ ਹੈ। ਚਾ ਨੀ ਬੜੀ ਲੱਲੀ ਹੋ ਜੀ ਹੈ, ਮੇਰੀ ਇਹ ਕੱਲੀ ਹੈ ਜੀ। ਪਾਰੀਆਂ ਨਿਕਾਲ ਕੇ ਦੋ। ਚੱਲ ਪਾਰੀ ਕਰ ਦੋ, ਮੈਂ ਸਾੜੀ ਲਾ ਕੇ ਦਿੰਦੀ। ਇੱਕ ਹੋਰ ਕਰ। Love you, love you.
Thank you ਮੰਮਾ, ਕਹਿ thank you ਮੰਮਾ।
ਨਹੀਂ, ਲਵ you to ਕਹਿਣਾ। Love you.
ਉਹ ਛਿਪਕਲੀਆਂ ਵੇਂਦੀ, ਛਿਪਕਲੀਆਂ, ਛਿਪਕਲੀ ਵੇਂਦੇ ਨੇ।
ਛਿਪਕਲੀ ਛਿਪਕਲੀ।
ਤੁਹਾਨੂੰ ਨੀ ਕਿਤੇ ਕੋਈ ਕੰਮ ਆਉਣਾ, ਤੁਹਾਨੂੰ ਨੀ ਕਿਤੇ ਨਿੱਕੇ ਜਿਹੇ ਕਿਤੇ ਕੰਮ ਆਉਣਾ। ਨਿੱਕੀ ਜਿਹੀ ਵਹੁਟੀ ਆਈ ਆ। ਆਏ ਹਾਏ ਵਹੁਟੀਏ, ਮੇਰੀ ਵਹੁਟੀਏ, ਮੇਰੀ ਵਹੁਟੀਏ, ਮੇਰੀ ਵਹੁਟੀਏ। ਲੈ ਵੀ ਇਹਨਾਂ ਨੂੰ ਇਹ ਬਸ ਇਹ ਆ, ਜਦੋਂ ਵੀ ਅਸੀਂ ਕੋਈ ਚੁੰਨੀ ਲੈ ਆਈਏ ਨਾ, ਇਹਨੂੰ ਇਹ ਹੁੰਦਾ ਵਾ ਵੀ ਮੈਨੂੰ ਨਾ ਪਹਿਲਾਂ ਚੁੰਨੀ ਮੈਨੂੰ ਦੇ ਦਿਓ।
ਹਾਏ, ਬਾਏ ਬਾਏ ਬਾਏ।
ਚੁੰਨੀਆਂ ਦੀ ਬੜੀ ਸ਼ੌਕੀਨ ਹੈ। ਚੱਲ ਲਿਆਓ ਹੁਣ, ਲਿਆਓ।
ਵੀਡੀਓ ਬੜੀ ਲਾਈ ਬਣਾ, ਚੱਲ ਅੰਦਰ ਨੂੰ।
ਤੇ ਬਾਕੀ ਚਲੋ ਜੀ, ਹੁਣ ਅਸੀਂ ਵੇਖ ਲਈਏ ਪੈਸਾ ਬੋਲਦਾ ਹੁੰਦਾ, ਜੇ ਪੈਸਾ ਬੋਲਦਾ ਹੁੰਦਾ ਫਿਲਮ। ਤੇ ਸ਼ਾਪਿੰਗ ਦੱਸਿਓ ਤੁਹਾਨੂੰ ਪ੍ਰਭ ਦੀ ਕਿੱਦਾਂ ਦੀ ਲੱਗੀ। ਸ਼ਾਪਿੰਗ ਮੈਂ ਕਰਾਈ ਆ ਪ੍ਰਭ ਨੂੰ, ਤੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਸ਼ਾਪਿੰਗ। ਤੇ ਬਾਕੀ ਆਪਾਂ ਵਲੌਗ ਦਾ ਕਰ ਰਹੇ ਹਾਂ ਇੱਥੇ ਐਂਡ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸੋਹਣਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਲਈ ਬਾਏ ਬਾਏ।